ਜੀ ਭਾਜੀ ਅੱਜ 에어ਪੋਰਟ ਤੇ ਪਹੁੰਚੇ ਹੋਏ ਕੀ ਮਸਲਾ ਹੈ ਘੱਟ ਜੀ ਸਾਹ ਰਾਜ ਅਸੀਂ ਸਾਡਾ ਛੋਟਾ ਬੇਟਾ ਬੇਕਰਮਜੀਤ ਸਿੰਘ ਪਿੰਡ ਮਦੂਸ਼ਾ ਗੇ ਜੋ ਆਪਣੀ ਰੋਜੀ ਰੋਟੀ ਵਾਸਤੇ ਵਿਦੇਸ਼ ਵਿੱਚ ਗਿਆ ਸੀਗਾ ਕੁਝ ਹੋਣੀ ਨੇ ਉਥੇ ਘੇਰ ਲਿਆ ਤੇ ਉਹਦੇ ਉਹਦੀ 40 ਦਿਨ ਹੋ ਗਏ ਡੈਥ ਹੋਈ ਨੂੰ 1 ਅਗਸਤ ਨੂੰ ਉਥੇ ਉਹਦੀ ਡੈਥ ਹੋਈ ਤੇ ਅੱਜ ਅਸੀਂ ਮੈਂ ਤੇ ਮੇਰੀ ਸਾਰੀ ਟੀਮ ਅੱਜ ਕੈਬਨਟ ਮੰਤਰੀ ਸਰਦਾਰ ਕੁਲਦੀਪ ਸਿੰਘ ਢਾਲੀਵਾਰ ਜੀ ਨੇ ਵੀ ਆਉਣਾ ਸੀਗਾ ਪਰ ਕੁੁਰਜੇਮਾਂ ਕਰਕੇ ਉਹ ਆ ਨਹੀਂ ਸਕੇ ਤੇ ਉਹਨਾਂ ਨੇ ਮੇਰੀ ਦਾਸ ਦੀ ਡਿਊਟੀ ਲਈ ਵੀ ਤੁਸੀਂ ਜਾਓ ਤੇ ਮੇਰੇ ਨਾਲ ਸਾਡੇ ਸੁਖਿੰਦਰ ਹੇਤ ਜੀ ਐਸਪੀ ਅਬਰਾਈ ਦੀ ਟੀਮ ਉਹ ਵੀ ਮੇਰੇ ਨਾਲ ਮੌਜੂਦ ਆ ਤੇ ਅੱਜ ਉਹਦੀ ਡੈੱਡ ਬੋਡੀ ਆ ਰਹੀ ਏਅਰਪੋਰਟ ਤੇ ਅਸੀਂ ਉਹ ਡੈੱਡ ਬੋਡੀ ਲੈਣ ਵਾਸਤੇ ਆਏ ਆ ਤੇ ਸਾਰੀ ਟੀਮ ਨਾਲ ਆ ਤੇ ਮੈਂ ਅਬਰਾਈ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਬੱਚੇ ਦੀ ਘਰ ਦੀ ਹਾਲਤ ਬਹੁਤ ਤਰਸਜੋ ਗਿਆ ਤੇ ਕਿਰਪਾ ਕਰਕੇ ਉਹਦੀ ਮਾਤਾ ਦੀ مالی ਸਹਾਇਤਾ ਕੀਤੀ ਜਾਵੇ ਉਹਦੀ ਪੈਨਸ਼ਨ ਲਈ ਜਾਵੇ ਕਿਉਂਕਿ ਚਲੋ ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕੇ ਬਾਕੀ ਅਸੀਂ ਆਪਣੇ ਵੱਲੋਂ ਪੂਰੇ ਨਗਰ ਵੱਲੋਂ ਜੋ ਪਿੰਡ ਦੀ ਗਵਾਹੀ ਕਰਦਾ ਸਾਡਾ ਛੋਟਾ ਵੀ ਜਗਰੂਪ ਜੀ ਵੱਲੋਂ ਪੂਰੇ ਨਗਰ ਵੱਲੋਂ ਅਸੀਂ ਆਪਣੇ ਐਸਪੀ ਅਬਰਾਈ ਜੀ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਜੋ ਕਿ ਸਾਡੇ ਹਰ ਟਾਈਮ ਪੰਜਾਬ ਦੀ ਔਕੀ ਘੜੀ ਦੇ ਵਿੱਚ ਸਾਡੇ ਨਾਲ ਖੇਡਉਂਦੇ ਨੇ ਅਬਰਾਈ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਜੀ ਦਿਲੋਂ ਸਲੂਟ ਆ ਇਹੋ ਜੀ ਸ਼ਖਸੀਅਤ ਹਾਂ ਜੀ ਮਾ ਜੀ ਅੱਜ ਅਸੀਂ ਇੱਥੇ ਏਅਰਪੋਰਟ ਤੇ ਸਰਦਾਰ ਐਸ ਪੀ ਸਿੰਘ ਅਬਰਾਈ ਦੀ ਅਗਵਾਈ ਹੇਠ ਆਏ ਹਾਂ ਮੇਰੇ ਨਾਲ ਸਰਦਾਰ ਸੁਖਿੰਦਰ ਸਿੰਘ ਹੀਰ ਨੇ ਜੋ ਪੰਜਾਬ ਪ੍ਰਧਾਨਨੀਆ ਟਰਸਟ ਦੇ ਅਸੀਂ ਨਾਲਾ ਖੇਤਰ ਨਾਲ ਸੰਬੰਧਤ ਮੱਧੂ ਸ਼ਾਂਗਾ ਪਿੰਡੋਂ ਉੱਥੋਂ ਦਾ ਨੌਜਵਾਨ ਸੀ 29 ਸਾਲਾ ਵਿਕਰਮਜੀਤ ਸਿੰਘ ਜਿਹਦੀ ਬੀਤੀ ਇੱਕ ਦਸਤ ਨੂੰ ਦਬਾਈ ਚ ਕੁਝ ਕਾਰਨਾ ਕਰਕੇ ਮੌਤ ਹੋ ਗਈ ਸੀ ਉਹਦੀ ਡੈੱਡ ਬੋਡੀ ਲੈਣ ਲਈ ਇੱਥੇ ਆਏ ਆ ਪਰਿਵਾਰ ਨੇ ਸਾਡੇ ਨਾਲ ਸੰਪਰਕ ਕੀਤਾ ਸੀਗਾ ਵੱਖ-ਵੱਖ ਇਲਾਕੇ ਦੀਆਂ ਸ਼ਖਸੀਅਤਾਂ ਰਾਈ ਵੀ ਤੇ ਉਹ ਪਤਾ ਲੱਗਾ ਸੀਗਾ ਵੀ ਉਹ ਕੰਪਨੀ ਜਿਹੜੀ ਉਹ ਇਨਕਾਰੀ ਆ ਉਹ ਭੇਜਣ ਤੋਂ ਡੈੱਡ ਬੋਡੀ ਤੋਂ ਉਹਨਾਂ ਨੇ ਮਨਾਂ ਕਰਤਾ ਹੈ ਜਿਸ ਤੋਂ ਬਾਅਦ ਅਭਰਾਏ ਸਾਹਿਬ ਨਾਲ ਜਦੋਂ ਸਾਡਾ ਸੰਪਰਕ ਹੋਇਆ ਉਹਨਾਂ ਨੇ ਉੱਥੇ ਭਾਰਤੀ ਐਂਬੈਸੀ ਜਿਹੜੀ ਆ ਉਹਦੇ ਨਾਲ ਸੰਪਰਕ ਕਰਕੇ ਉਸ ਕੰਪਨੀ ਦੀ ਜ਼ਿੰਮੇਵਾਰੀ ਫਿਕਸ ਕੀਤੀ ਕਿ ਤੁਸੀਂ ਇਹ ਡੈੱਡ ਬੋਡੀ ਜ਼ਰੂਰ ਭੇਜੋ ਆਪਣੇ ਤਾਂ ਉਹ ਫਿਰ ਉਹ ਕੰਪਨੀ ਨੇ ਸਾਰੀ ਕਾਗਜ਼ੀ ਕਾਰਵਾਈ ਕਰਨ ਉਪਰੰਤ ਕੰਪਨੀ ਨੇ ਦੇ ਸਹਿਯੋਗ ਨਾਲ ਤੇ ਭਾਰਤੀ ਦੂਤਾਂਵਾਸਤੇ ਸਹਿਯੋਗ ਨਾਲ ਟਰੱਸਟ ਜਿਹੜੀ ਬੋਡੀ ਆ ਜਿੱਥੇ ਭੇਜੀ ਆ ਤੇ ਅਸੀਂ ਪਰਿਵਾਰ ਨੂੰ ਮਤਲਬ ਹੈਂਡਓਵਰ ਕਰਨਾ ਹੈ ਇੱਥੇ ਇਹ ਕਿੰਨੀ ਬੋਡੀ ਜਿੱਤ ਕਿਹੜੀ ਕੁੱਲ ਕਿੰਨੀਆਂ ਡੈੱਡ ਬੋਡੀਆਂ ਇੰਡੀਆਂ ਬਦਵਿਸ਼ ਤੋਂ ਆ ਚੁੱਕੀਆਂ ਨੇ ਤੋਂ ਹੋਨ ਤੱਕ ਜਿਹੜਾ ਬਰਾਏ ਸਾਹਿਬ ਦੇ ਯਤਨਾਂ ਨਾਲ ਇਹ ਵਾਲੀ ਵਿੱਚ ਬੋਡੀ ਪਾ ਕੇ 371 ਮ੍ਰਿਤਕ ਦੇ ਆ ਜਿਹੜੀਆਂ ਭਾਰਤ ਪੰਚਾਇਆ ਜਾ ਚੁੱਕੀਆਂ ਤੇ ਆਉਣ ਵਾਲੇ ਦਿਨਾਂ ਵਿੱਚ ਉਥੇ ਪਤਾ ਲੱਗਾ ਭਾਜੀ ਨੇ ਦੱਸਿਆ ਸਾਨੂੰ ਵੀ 6 ਤੋਂ 7 ਵੱਖ-ਵੱਖ ਥਾਵਾਂ ਦੀਆਂ ਲਵਾਰਸ ਜਿਹਨਾਂ ਦੇ ਅਜੇ ਵਾਰਸਾਂ ਨੂੰ ਪਤਾ ਵੀ ਨਹੀਂ ਆ ਉਹ ਵੀ ਡੈੱਡ ਬਾਡੀਆਂ ਹੈਗੀਆਂ ਜਿਹੜੀਆਂ ਜਲਦੀ ਭਾਰਤ ਲਿਆਂਦੀਆਂ ਜਾਣਗੀਆਂ ਤੇ ਇੱਕ ਮਰਤਕ ਦੇ ਦਾ ਉੱਥੇ ਹੀ ਸੰਸਕਾਰ ਕਰ ਦਿੱਤਾ ਗਿਆ ਹੈ ਪਿੰਡ ਦੀ ਪੰਚਾਇਤ ਨੇ ਉੱਥੇ ਲਿਖ ਕੇ ਦੇ ਦਿੱਤਾ ਸੀ ਕਿ ਉਹਦੇ ਵਾਰਸ ਨਹੀਂ ਹੈਗੇ ਤੇ ਇੱਥੇ ਨਹੀਂ ਲਿਆਂਦਾ ਜਾ ਸਕਦਾ ਇਸਕਾਰ